ਊਂ ਤਾਂ ਕੁੱਲ ਜੀ ਦੋ ਸੌ ਬਾਰਾਂ ਏਕੜ ਵਾਹਣ ਆਇਆ ਹੈਗਾ। ਸਾਡਾ ਸਾਰਾ ਉੱਥੇ ਪੰਦਰਾਂ ਸੋਲਾਂ ਕਿੱਲੇ ਵਾਹਣ ਹੈਗਾ। ਢਿੱਡ ਵੱਢ ਕੇ ਬਣਾਇਆ ਹੈ, ਕਿਸੇ ਨੂੰ ਮਰਜ਼ੀ ਪੁੱਛ ਲਓ। ਜਦੋਂ ਸਾਡਾ ਸਾਰੇ ਹੀ ਰਿਪੇਅਰ ਹੋ ਗਿਆ, ਸਾਡੇ ਕੋਲ ਤਾਂ ਕੱਖ ਨਾ ਰਿਹਾ, ਨਾ ਘਰ ਨਾ ਵਾਹਣ। ਅਸੀਂ ਫਿਰ ਜਾਵਾਂਗੇ ਕਿੱਥੇ? ਸਾਨੂੰ ਸਾਧਨ ਦੱਸਣ ਵੀ ਫਲਾਣੇ ਥਾਂ ਜਾਓ, ਅਸੀਂ ਜਾਵਾਂਗੇ। ਅਸੀਂ ਤਾਂ ਉੱਥੇ ਹੀ ਮਰਨਾ ਹੈ, ਉੱਥੇ ਹੀ ਮਰਾਂਗੇ, ਚਾਹੇ ਸਾਨੂੰ ਮਾਰ ਦੇਣ। ਜੇ ਕੋਈ ਸਾਡੇ ਹੱਥ 'ਚ ਆ ਗਿਆ ਤਾਂ ਅਸੀਂ ਬਿੰਗਾ ਬੋਲੋ, ਅਸੀਂ ਮੰਨ ਜਾਵਾਂਗੇ, ਕੋਈ ਗੱਲ ਨਹੀਂ, ਆ ਜਾਣ।
ਜੇ ਸਰਕਾਰ ਜ਼ਬਰਦਸਤੀ ਅਕਵਾਇਰ ਕਰ ਲੈਂਦੀ ਹੈ, ਫੇਰ ਕੀ ਕਰੋਗੇ?
ਜਮਾਂ ਸਿੱਧੇ ਹੀ ਮਾਰਨ ਨੂੰ ਤਿਆਰ ਆ ਤੇ ਮਾਰਨ ਨੂੰ ਵੀ ਤਿਆਰ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਸਾਡਾ ਵਾਹਣ ਛੱਡ ਦੇਣ, ਜਦੋਂ ਸਾਡੇ ਕੋਲ ਹੈ ਹੀ ਨਹੀਂ, ਜਾਂ ਦੇਣ ਉਹਨਾਂ ਵਾਹਣ।
ਠੀਕ ਹੈ। ਕੀ ਕਹੋਗੇ, ਕਿੰਨੀ ਜ਼ਮੀਨ ਆਉਂਦੀ ਹੈ ਤੁਹਾਡੀ ਅ, ਇਸ?
ਬਾਰਾਂ ਕਿੱਲੇ ਜ਼ਮੀਨ ਹੈ ਜੀ, ਤਿੰਨ ਭਰਾਵਾਂ ਦੀ ਜ਼ਮੀਨ ਹੈ ਜੀ। ਤੇ ਸਰ ਨਾ ਇਹ ਜਿਹੜੀ ਕਹਿੰਦੇ ਵੀ ਪੁੱਡਾ ਨੂੰ ਦੇ ਰਹੇ ਹਾਂ ਜ਼ਮੀਨ, ਅਸੀਂ ਉਹ ਕਰ ਰਹੇ ਹਾਂ। ਚਾਲੀ ਬਿਆਲੀ ਸਾਲ ਦੀ ਮੇਰੀ ਉਮਰ ਹੈ ਜੀ, ਮੈਨੂੰ ਤੀਹ ਪੈਂਤੀ ਸਾਲ ਹੋ ਗਏ ਦੇਖਦੇ ਨੂੰ ਕੈਂਚੀਆਂ ਤੇ ਸਾਡੇ ਇੱਕ ਕਲੋਨੀ ਹੈ, ਉਹ 'ਚ ਅੱਜ ਤਾਈਂ ਕੋਈ ਵਸੇਬਾ ਨਹੀਂ ਹੋਇਆ ਜੀ। ਕਦੇ ਤਾਂ ਉਹ ਕਹਿ ਦਿੰਦੇ ਆ ਪੁੱਡਾ ਨੂੰ ਦੇਤੀ, ਕਦੇ ਕਹਿ ਦਿੰਦੇ ਆ ਸਰ ਉਹ ਫਲਾਨੇ ਮਹਿਕਮੇ ਨੂੰ ਦੇਤੀ। ਤੇ ਸਰ ਅਸੀਂ ਉੱਥੇ ਪਲਾਟਾਂ ਦਾ ਜਾਂ ਹੋਰ ਚੀਜ਼ਾਂ ਦਾ ਕੀ ਕਰਾਂਗੇ? ਉਹ ਤਾਂ ਹਜੇ ਤੱਕ ਆਬਾਦ ਨਹੀਂ ਹੋਈਆਂ ਜਿਹੜੀਆਂ ਕਲੋਨੀਆਂ ਕੱਟੀ ਜਾਂਦੇ ਆ। ਇਹ ਸ- ਸਿੱਧੇ ਢੰਗ ਨਾਲ ਜੀ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਆ ਸਰ। ਕਲੋਨੀਆਂ ਦਾ ਨਾਮ ਦੇ ਕੇ ਉਹਨਾਂ ਜ਼ਮੀਨਾਂ ਨੂੰ ਜਦੋਂ ਬਾਉਂਡਰੀਆਂ ਮਾਰ ਦਿੰਦੇ ਆ, ਉਹ ਦਸ ਸਾਡੀ ਮੰਨ ਲਓ ਕਰੋੜ ਦੀ ਜ਼ਮੀਨ ਅੱਜ ਉਹ ਵੀਹ ਕਰੋੜ ਦੀ ਹੋ ਜਾਂਦੀ ਹੈ ਜੀ। ਪ੍ਰਾਈਵੇਟ ਲੋਕ ਫਾਇ- ਇਹਦੇ ਲਾਹਾ ਲੈ ਰਹੇ ਨੇ ਤੇ ਅਸੀਂ ਆਪਦੀ ਜ਼ਮੀਨ ਨਹੀਂ ਛੱਡਾਂਗੇ ਜੀ।
ਸੀਐਮ ਮਾਨ ਕੀ ਕਹਿੰਦੇ ਨੇ?
ਨਹੀਂ, ਅਸੀਂ ਇੱਥੇ ਕੱਲੀਆਂ ਸੀਐਮ ਮਾਨ ਦੀਆਂ ਕਮੀਆਂ ਨਹੀਂ ਗਿਣਾਉਣ ਆਏ ਜੀ। ਨਹਿਰੀ ਪਾਣੀ ਬਹੁਤ ਵਧੀਆ ਦੇ ਰਹੇ ਨੇ, ਲਾਈਟ ਬਹੁਤ ਦੇ ਰਹੇ ਨੇ ਜੀ। ਅਸੀਂ ਲਾਈਟ ਨੂੰ ਕਿੱਥੇ ਚਲਾਵਾਂਗੇ, ਕਿੱਥੇ ਅਸੀਂ ਨਹਿਰੀ ਪਾਣੀ ਲਾਵਾਂਗੇ? ਤੇ ਅਸੀਂ ਸੀਐਮ ਮਾਨ ਨੂੰ ਬੇਨਤੀ ਕਰਦੇ ਹਾਂ ਜੀ ਵੀ ਸਾਡੀ ਵਾਹੀਯੋਗ ਜ਼ਮੀਨ ਹੈ, ਸਾਰੀ ਜ਼ਮੀਨ ਨਹਿਰੀ ਹੈ ਤੇ ਦਾਣੇ ਵਾਲੀ ਜ਼ਮੀਨ ਹੈ। ਕਿਰਪਾ ਕਰਕੇ ਆਪਦੀ ਜੇ ਕੋਈ ਕਲੋਨੀ ਬਣਾਉਣੀ ਹੈ, ਕੁਝ ਵੀ ਕਰਨਾ, ਡਿਵੈਲਪਮੈਂਟ ਕਿਤੇ ਮਾਰੂ ਜ਼ਮੀਨਾਂ ਤੇ ਕੀਤਾ ਜਾਵੇ। ਸਾਡੀ ਜ਼ਮੀਨ ਹੈ ਜਿਹੜੀ ਨਹਿਰੀ ਹੈ ਜੀ, ਦਾਣੇ ਵਾਲੀ ਜ਼ਮੀਨ ਹੈ ਜੀ, ਉਹਦੇ ਤੇ ਕੋਈ ਡਿਵੈਲਪਮੈਂਟ ਨਾ ਕੀਤੀ ਜਾਵੇ। ਧੰਨਵਾਦ ਜੀ।
ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਹੁਣ ਆਈ ਆ, ਉਹਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਕਿਸੇ 'ਚ ਦੋ ਹਜ਼ਾਰ, ਕਿਸੇ 'ਚ ਪੰਦਰਾਂ ਸੌ, ਕਿਸੇ 'ਚ ਦੋ ਸੌ ਕਿੱਲਾ ਜ਼ਮੀਨ ਹੈ ਜਿਹੜੀ ਐਕਵਾਇਰ ਕਰਨ ਦਾ ਜਿਹੜਾ ਉਹਨਾਂ ਨੇ ਐਲਾਨ ਕਰਤਾ। ਮਾਨਸਾ ਦਾ ਇੱਕ ਪਿੰਡ ਆ ਠੂਠਿਆਂ ਵਾਲੀ, ਜਿਹੜਾ ਕੈਂਚੀਆਂ ਤੇ ਉਹਨਾਂ ਦੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਦਾਣੇ ਵਾਲੀ ਜ਼ਮੀਨ ਹੈ, ਜਿੱਥੇ ਨਹਿਰੀ ਪਾਣੀ ਪੈਂਦਾ। ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਉਹ ਦੋ ਸੌ ਬਾਰਾਂ ਏਕੜ ਦੇ ਵਿੱਚ ਉੱਥੇ ਕੋਈ ਨਵਾਂ ਸ਼ਹਿਰ ਵਸਾਉਣਾ। ਜਿਹੜੀ ਮਾਨਸਾ ਦੇ ਆਲੇ ਦੁਆਲੇ ਕਿੰਨੀਆਂ ਕਲੋਨੀਆਂ ਪਹਿਲਾਂ ਕੱਟੀਆਂ, ਉੱਥੇ ਕੋਈ ਵਸੇਬਾ ਨਹੀਂ, ਉੱਥੇ ਕੋਈ ਸ਼ਹਿਰ ਨਹੀਂ। ਇਸੇ ਤਰ੍ਹਾਂ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਹੈ ਗੋਬਿੰਦਪੁਰਾ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਵੱਡਾ ਬਿਜਲੀ ਪ੍ਰੋਜੈਕਟ ਲਾਵਾਂਗੇ, ਉੱਥੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਤਾਂ ਉੱਥੇ ਵੀ ਅਸੀਂ ਸੰਘਰਸ਼ ਕੀਤਾ ਸੀ, ਡੇਢ ਸੌ ਕਿੱਲਾ ਜ਼ਮੀਨ ਬਚਾਈ ਸੀ, ਪਰ ਸੱਤ ਸੌ ਏਕੜ ਜ਼ਮੀਨ ਉੱਥੇ ਜਿਹੜੇ ਅਵਾਰਾ ਸੂਰ ਫਿਰਦੇ ਆ, ਅਵਾਰਾ ਪਸ਼ੂ ਫਿਰਦੇ ਆ, ਉੱਥੇ ਕੁਝ ਵੀ ਨਾ ਕੋਈ ਥਰਮਲ ਪਲਾਂਟ ਨਾ ਕੁਝ ਅਜੇ ਤੱਕ ਲੱਗਿਆ ਨਹੀਂ। ਇਹ ਯਾਨੀ ਸਰਕਾਰ ਨੂੰ ਅੱਜ ਜਿਹੜੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਅਸੀਂ ਇੱਥੇ ਆਏ ਆ, ਕਿਸਾਨ ਜਥੇਬੰਦੀਆਂ ਇਹਨਾਂ ਦੀ ਸਪੋਰਟ ਤੇ ਆਈਆਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਕੰਪਨੀਆਂ ਦੇ ਜ਼ਿਆਦੇ ਸਾਰੀਆਂ ਪਾਰਟੀਆਂ ਤੋਂ ਵੱਧ ਕੇ ਰਖਵਾਲੇ ਬਣਦੇ ਹੋ। ਜਿਹੜੇ ਤੁਹਾਡੀ ਅੱਖ ਹੈ ਕਿ ਅਸੀਂ ਪੰਜਾਬ ਦੀ ਸਾਰੀ ਜ਼ਮੀਨ ਖੋਹ ਕੇ ਕੰਪਨੀਆਂ ਦੇ ਹਵਾਲੇ ਕਰਨੀ ਹੈ, ਇਹਨੂੰ ਭੁੱਲ ਜਾਓ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਹੈ ਇਹ ਜਿਉਂਦੀ ਜ਼ਮੀਨ ਦੇ ਸਿਰ ਤੇ ਹੈ। ਜੇ ਇੱਥੇ ਆਰਥਿਕ ਹਾਲਤ, ਜੇ ਤਰ- ਅ, ਤਰੱਕੀ ਕੋਈ ਮਾੜੀ ਮੋਟੀ ਹੁੰਦੀ ਆ ਤਾਂ ਉਹ ਖੇਤੀ ਦੇ ਕਰਕੇ ਹੁੰਦੀ ਹੈ। ਜੇ ਪੰਜਾਬ ਦੇ ਲੋਕ ਚੱਜ ਦੀ ਮਾੜੀ ਮੋਟੀ ਰੋਟੀ ਖਾਂਦੇ ਆ ਤਾਂ ਉਹ ਖੇਤੀ ਕਰਕੇ ਇੱਕ ਮਤਲਬ ਖਾਂਦੇ ਆ। ਸੋ ਇਹ ਦੋ ਸੌ ਬਾਰਾਂ ਏਕੜ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ, ਜਿਹੜੀ ਬਿਨਾਂ ਇਕੱਲਾ ਪਲਾਟ, ਮਤਲਬ ਤੁਹਾਨੂੰ ਇੱਕ ਏਕੜ ਜ਼ਮੀਨ ਬਦਲੇ ਸੱਤ ਕਨਾਲਾਂ ਜ਼ਮੀਨ ਉਹਨਾਂ ਦੀ ਫਰੀ 'ਚ ਲੈ ਲਓ ਤੇ ਉਹਨਾਂ ਨੂੰ ਮੋੜਵੇਂ ਰੂਪ ਦੇ ਵਿੱਚ ਇੱਕ ਕਨਾਲ ਦਾ ਪਲਾਟ ਦੇ ਦਿਓ। ਇਹ ਬਾਰਾਂ ਨਹੀਂ ਖਾਂਦੀ ਸਕੀਮ। ਇਹਦੇ ਲਈ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪੈਣ, ਅਸੀਂ ਇਹ ਜ਼ਮੀਨ ਦੇ ਵਿੱਚ ਸਰਕਾਰ ਦਾ ਪੈਰ ਨਹੀਂ ਪੈਣ ਦੇਵਾਂਗੇ ਕਿਸੇ ਵੀ ਹਾਲਤ ਦੇ ਵਿੱਚ।
ਤਾਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇੱਥੇ ਠੂਠੇਵਾਲੀ ਪਿੰਡ ਦੀ ਜ਼ਮੀਨ ਹੈਗੀ, ਦੋ ਸੌ ਬਾਰਾਂ ਏਕੜ ਅਕਵਾਇਰ ਕਰਦੇ ਨੇ, ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਗਿਆ। ਅਸੀਂ ਕਹਿੰਦੇ ਉਹ ਨੋਟੀਫਿਕੇਸ਼ਨ ਇਹਨਾਂ ਦਾ ਰੱਦ ਕੀਤਾ ਜਾਵੇ, ਇਹਨਾਂ ਦੀ ਜ਼ਮੀਨ ਹੈਗੀ ਜਿਹੜੀ ਉਹ ਕਿਸਾਨਾਂ ਦੀ ਨਾ ਜਾਵੇ, ਕਿਉਂਕਿ ਉਹੀ ਜ਼ਮੀਨ ਹੈ ਖਾਣ ਵਾਲੀ, ਦਾਣੇ ਦੇਣ ਵਾਲੀ, ਉਹ ਇਸੇ ਤੋਂ ਅਸੀਂ ਖਾਂਦੇ ਹੈਗੇ। ਇਹ ਜ਼ਮੀਨ ਅਸੀਂ ਬਚਾਉਣ ਦੀ ਖਾਤਰ ਜਿਹੜੀ ਕਮੇਟੀ ਬਣੀ ਹੈ, ਕਮੇਟੀ ਦੇ ਸੱਦੇ ਦੇ ਉੱਤੇ ਅਸੀਂ ਸਾਰੀਆਂ ਜਥੇਬੰਦੀਆਂ ਅੱਜ ਰੋਸ ਵਜੋਂ ਡੀਸੀ ਦਫ਼ਤਰ ਇੱਕ ਧਰਨਾ ਦੇਣ ਦੇ ਖਾਤਰ ਅਸੀਂ ਆਏ ਹਾਂ। ਮੰਗ ਪੱਤਰ ਦੇਣਾ ਹੈ, ਉਹ ਦੇ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਜੇ ਇੱਥੇ ਕੋਈ ਕੰਮ ਚਲਾਉਣਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਹਰ ਥਾਂ ਦੇ ਉੱਤੇ ਇਹ ਠੂਠਾਵਾਲੀ ਪਿੰਡ ਨਾਲ ਖੜ੍ਹ ਕੇ ਲੜਾਂਗੇ।